ਸਾਡੇ ਮਾਨਯੋਗ ਸੀਐਮ ਸਾਹਿਬ ਦਾ ਜੀਰੋ ਟੋਲਰੈਂਸ ਪਾਲਿਸੀ ਅਗੇਂਸਟ ਆਰਗੇਨਾਈਜ਼ ਕ੍ਰਾਈਮ ਉੱਚ ਕਮਿਸ਼ਨਰਡ ਪੁਲਿਸ ਅੰਮ੍ਰਿਤਸਰ ਨੂੰ ਇੱਕ ਹੋਰ ਬਹੁਤ ਵੱਡੀ ਸਕਸੈਸ ਮਿਲੀ ਹੈ ਕ੍ਰਾਸ ਬਾਰਡਰ ਜਿਹੜਾ ਆਰਮਸ ਸਮਗਲਿੰਗ ਮੋਡਿਊਲ ਹੈ ਉਹ ਬਸਟ ਕੀਤਾ ਟੋਟਲ ਨੈਟਵਰਕ ਨੂੰ ਡਿਸਪੈਂਟਲ ਕੀਤਾ ਗਿਆ ਇਹਦੇ ਅਸੀਂ ਟੋਟਲ 5 ਮੁਲਜ਼ਮ ਫੜੇ ਨੇ ਤੇ 6 ਪਿਸਟਲ ਸਫਿਸਟੀਕੇਟਿਡ ਫੜੇ ਗਏ ਨੇ ਉਹਨਾਂ ਚੋਂ 5 ਹੈਗੇ 0.30 ਬੋਰ ਦੇ ਚਾਈਨੈਸ ਸਟਾਰ ਵਾਲੇ ਇੱਕ ਪੀਐਕਸ5 9ਐਮਐਮ ਦਾ ਪਿਸਟਲ ਹੈ ਔਰ ਇਹ ਜਿਹੜਾ ਸਾਰਾ ਨੈਟਵਰਕ ਹੈ ਪਾਕ ਬੇਸਡ ਹੈਂਡਲਰ ਚਲਾ ਰਿਆ ਸੀ ਔਰ ਜਿਹੜੇ ਮੁਲਜ਼ਮ ਨੇ ਪਹਿਲਾਂ ਵੀ ਜੇਲ੍ਹ ਚ ਰਹਿ ਚੁੱਕੇ ਹਨ ਜੋ ਦੋ ਮੁਲਜ਼ਮ ਔਰ ਪੁਰਾਣਾ ਰਿਕਾਰਡ ਹੀਨਸ क्राइम ਦਾ ਐਨਡੀਪੀਐਸ ਐਕਟ ਦਾ ਇਹ ਸਾਰੇ ਇਹਨਾਂ ਦੇ ਹੈ ਔਰ ਸਭ ਤੋਂ ਪਹਿਲਾਂ ਗੁਰਪ੍ਰੀਤ ਤੇ सोनू ਐਲੀਅਸ सोनू ਇਹ ਜਿਹੜਾ ਤਰਨਤਾਰਨ ਦਾ ਰਹਿਣ ਵਾਲਾ ਤੇ ਗੁਰਪ੍ਰੀਤ ਖੋਪਾ ਇਹ ਖੇਮਕਰਨ ਡਿਸਟ੍ਰਿਕਟ ਤਰਨਤਾਰਨ ਦਾ ਹੀ ਰਹਿਣ ਵਾਲਾ ਹੈ ਇਹਨਾਂ ਤੋਂ ਪਹਿਲਾਂ 4.5 CIA અમુલકদীপ ਤੇ ਉਹਨਾਂ ਦੀ ਟੀਮ ਨੇ 2.30 ਬੋਰ ਦੇ ਪਿਸਟਲ ਫੜੇ ਉਸ ਤੋਂ ਬਾਅਦ گورਕਾ ਸਿੰਘ ਏਲੀਅਸ ਕੋਰਾ ਇਹ ਵੀ ਖੇਮ ਕਰਨ ਤਰਨਤਾਰਨ ਦਾ ਰਹਿਣ ਵਾਲਾ ਹੈ ਇਹ ਤੋਂ 1.30 ਬੋਰ ਦਾ ਪਿਸਟਲ ਬ੍ਰੰਮ ਕੀਤਾ ਗਿਆ ਜਸਪਾਲ ਜਸ ਹੈ ਜਿਹੜਾ ਇਹ ਲੋਪੋਕੇ ਥਾਣੇ ਦਾ ਬੱਚੀ ਪਿੰਡ ਪਿੰਡ ਦਾ ਹੈਗਾ ਇਹ ਤੋਂ ਵੀ ਜਿਹੜਾ 1.30 ਬੋਰ ਪਿਸਟਲ ਤੇ ਰਾਜਵਿੰਦਰ ਏਲੀਅਸ ਰਾਜੂ ਇਹ ਖੇਮਕਰਨ ਤਰਨ ਤਰਨ ਦਾ ਹੀ ਹੈ ਇਹ ਤੋਂ ਜਿਹੜਾ ਹੈਗਾ ਰਾਜੂ ਤੋਂ PX5 9MM ਪਿਸਤਲ ਫੜਿਆ ਗਿਆ ਜੇ ਇਹਨਾਂ ਦੀ ਬੈਕਗ੍ਰਾਉਂਡ ਆਪਾਂ ਦੇਖੀਏ ਤਾਂ ਗੋਰ ਜਿਹੜਾ ਗੋਰਖਾ ਸਿੰਘ ਏਲੀਅਸ ਕੋਰਾ ਹੈਗਾ ਇਹਦੇ ਖਿਲਾਫ ਤਿੰਨ ਮੁਕੱਦਮੇ ਦਰਜ ਨੇ 2 ਐਨਡੀਪੀਐਸ ਦੇ ਨੇ ਔਰ ਇੱਕ ਰੇਪ ਐਂਡ ਪੋਕਸੋ ਦਾ ਹੈਗਾ ਖੇਮਕਰਨ ਥਾਣੇ ਦਾ ਸਾਰੇ ਮੁਕੱਦਮੇ ਜਿਹੜੇ ਖੇਮਕਰਨ ਤੇ ਸਦਰ ਪੱਟੀ ਪੁਲਿਸ ਸਟੇਸ਼ਨ ਤੇ ਰਜਿਸਟਰ ਨੇ ਕਮਰਸ਼ੀਅਲ ਕੁਆਂਟੀਟੀ ਹਿਰੋਇਨ ਵੀ ਹੈ ਇਸ ਤੋਂ ਲਾਵਾੜਾ ਰਾਜਵਿੰਦਰ ਰਾਜੂ ਆ ਖੇਮ ਕਰਨ ਦਾ ਇਹਦੇ ਖਿਲਾਫ ਵੀ ਰੇਪ ਦਾ ਪਰਚਾ ਦਰਜ ਹੈ ਖੇਮ ਕਰਨ ਥਾਣੇ ਦੇ ਵਿੱਚ ਔਰ ਇਹ ਸਾਰਾ ਜਿਹੜਾ ਮੇਨ ਇਹਦੇ ਵਿੱਚ ਇੰਪੋਰਟੈਂਟ ਗੱਲ ਇਹ ਹੈ ਕਿ ਇਹ ਮਾਝਾ ਏਰੀਏ 'ਚ ਉਹ ਜਿਹੜਾ ਲਿਫਟ ਕਰਦੇ ਸੀਗੇ ਰਿਸੀਵ ਕਰਦੇ ਸੀਗੇ ਕਨਸਾਈਨਮੈਂਟਸ ਜਿਹੜੀ ਕ੍ਰੋਸ ਦੀ ਇੰਟਰਨੈਸ਼ਨਲ ਬਾਰਡਰ ਆ ਰਹੀਆਂ ਹੈ ਪਰੀ ਕੋਆਰਡੀਨੇਟਿਡ ਜਿਹੜੇ ਉਹਨਾਂ ਦਾ ਸੋਸ਼ਲ ਮੀਡੀਆ ਐਪਸ ਦੇ ਥਰੂ ਤਾਲਮੇਲ ਸੀਗੇ ਔਰ ਪਹਿਲਾਂ ਹੀ ਜਿਹੜੀਆਂ ਜਗ੍ਹਾ ਹੈਗੀਆਂ ਮਿੱਥੀਆਂ ਹੋਈਆਂ ਉਥੇ ਡਰਾਪਿੰਗ ਕਰਾ ਕੇ ਉਹਨੂੰ ਪਿਕਅਪ ਕਰਦੇ ਸੀ ਤੇ ਜਿਹੜਾ ਇਹ ਚ ਮੇਨ ਗੱਲ ਆਈ ਹੈ ਕਿ ਮਾਝਾ ਏਰੀਆ ਦੇ ਵਿੱਚ ਹੁੰਦੇ ਸੀਗੇ ਇਸ ਚ ਦੁਆਬਾ ਏਰੀਆ ਤੇ ਮਾਝਾ ਏਰੀਆ ਵਿੱਚ ਬਹੁਤ ਵੱਡਾ ਨੈਟਵਰਕ ਨੂੰ ਇਹ ਸਪਲਾਈ ਕਰ ਰਹੇ ਸੀਗੇ ਇਹ ਜਿਹੜਾ ਜੁਵਿਨਾਈਲ ਇੱਕ ਅਰੈਸਟ ਹੋਇਆ ਉਹ ਵੀ ਸੁਲਤਾਨਪੁਰ ਲੋਧੀ ਕਪੂਰਥਲਾ ਡਿਸਟ੍ਰਿਕਟ ਦਾ ਹੋਇਆ ਔਰ ਉਹਦੇ ਚ ਬਾਕੀ ਕਾਰਵਾਈ ਵੀ ਸਾਡੀ ਚੱਲ ਰਹੀ ਹੈ ਦੋਨੋਂ ਰੀਜਨ ਚ ਮਾਝਾ ਵੀ ਤੇ ਜਿਹੜਾ ਦੁਆਬਾ ਵੀ ਹੈ ਔਰ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਦਿਨਾਂ ਚ ਅਸੀਂ ਹੋਰ ਇਹਨਾਂ ਦੇ ਜਿਹੜਾ ਮੋਡਿਊਲ ਦੇ ਮੈਂਬਰ ਨੇ ਤੇ ਹੋਰ ਵੈਪਨ ਸਾਨੂੰ ਮਿਲਣਗੇ ਕਿਉਂਕਿ ਅਜੇ ਪ੍ਰੀਮਰੀ ਸਟੇਜ ਹੈਗੀ ਹੈ ਪ੍ਰੋਫਾਈਲ ਜਿਹੜੀ ਹੈ ਇਹਨਾਂ ਦੀ ਗੁਰਵੀਰ ਦਾ 28 ਸਾਲ ਉਮਰ ਹੈ ਖੇਤੀਬਾੜੀ ਦਾ ਕੰਮ ਕਰਦਾ ਹੈ ਗੁਰਪ੍ਰੀਤ ਗੋਪਾ 32 ਸਾਲ ਦਾ ਹੈਗਾ ਇਹ ਵੀ ਖੇਤੀਬਾੜੀ ਦਾ ਕੰਮ ਕਰਦਾ ਹੈ ਗੋਰਖਾ ਸਿੰਘ ਜਿਹੜਾ ਹੈਗਾ ਇਹ ਲੇਬਰ ਦਾ ਕੰਮ ਕਰਦਾ ਹੈ 22 ਸਾਲ ਉਮਰ ਹੈ ਜਸਪਾਲ ਜਸ ਜਿਹੜਾ ਹੈ 24 ਸਾਲ ਹੈ ਇਹ ਵੀ ਖੇਤੀਬਾੜੀ ਦਾ ਕੰਮ ਕਰਦਾ ਹੈ ਰਾਜਵਿੰਦਰ ਰਾਜੂ ਜਿਹੜਾ ਇਹ ਲੇਬਰ ਦਾ ਕੰਮ ਕਰਦਾ ਹੈ ਜੁਵਨਾਈਲ ਜਿਹੜਾ 6ਵਾਂ ਬੰਦਾ ਹੈ ਉਹ ਤੁਹਾਨੂੰ ਮੈਂ ਦੱਸਿਆ ਸੁਲਤਾਨਪੁਰ ਲੋਧੀ ਦਾ ਸੋ ਇਹਦੇ ਵਿੱਚ ਜਿਹੜੀ ਮੇਨ ਗੱਲ ਦੇਖਣ ਵਾਲੀ ਹੈ ਕਿ ਇਹ ਨੈਟਵਰਕ ਜਿਹੜਾ ਲਗਾਤਾਰ ਜਿਹੜਾ ਸਾਡਾ ਡਰੋਨ ਰਾਹੀਂ ਅਕ੍ਰੋਸ ਦੀ ਇੰਟਰਨੈਸ਼ਨਲ ਬਾਰਡਰ ਕਨਸਾਈਨਮੈਂਟਸ ਤੇ ਜਾਂ ਜਾ ਰਹੀਆਂ ਹੈ ਪਾਕਿਸਤਾਨ ਸਾਈਡ ਤੋਂ ਉਸ ਤੋਂ ਬਾਅਦ ਡਿਸਟ੍ਰਿਬਿਊਸ਼ਨ ਨੈਟਵਰਕ ਜਿਹੜਾ ਇਹਨਾਂ ਦਾ ਬਣ ਰਿਹਾ ਔਰ ਜਿਹੜੀ ਮੈਨੂੰ ਇਸ ਚ ਗੱਲ ਲੱਗ ਰਹੀ ਹੈ ਕਿ ਸਾਰੇ ਬਾਰਡਰ ਏਰੀਆ ਦੇ ਰਹਿਣ ਵਾਲੇ ਚਾਹੇ ਖੇਮ ਕਰਨ ਨੇ ਚਾਹੇ ਲੋਪੋਕੇ ਐ ਸਾਰਾ ਇੰਟਰਨੈਸ਼ਨਲ ਬਾਰਡਰ ਦੇ ਨੇੜੇ ਹੀ ਇਹਨਾਂ ਦੇ ਪਿੰਡ ਨੇ ਔਰ ਉਸ ਤੋਂ ਬਾਅਦ ਜੇਲ੍ਹ 'ਚ ਰਹਿਣ ਕਰਕੇ ਇਹਨਾਂ ਦੀ ਲਿੰਕੇਜਸ ਜਿਹੜੇ ਹੋਰ ਕ੍ਰਿਮੀਨਲਸ ਨਾਲ ਜਿਹੜੇ ਦੋਆਬਾ ਏਰੀਆ 'ਚ ਵੀ ਹੋ ਗਏ ਔਰ ਜਿਹੜੀਆਂ ਬਾਹਰੋਂ ਡਾਇਰੈਕਸ਼ਨਸ ਆਉਂਦੀਆਂ ਨਹੀਂ ਆ ਦੋਆਬੇ 'ਚ ਵੀ ਜਾ ਕੇ ਇਹਨਾਂ ਨੇ ਜਿਹੜੀਆਂ ਸਪਲਾਈ ਕੀਤੀਆਂ ਸੋ ਇਹ ਮੈਂ ਸਾਰੀ ਟੀਮ ਨੂੰ ਬਧਲੀ ਬਮਾਰਕਬਾਦ ਦਿੰਦਾ ਸਾਡੇ ਡੀਸੀਪੀ ਰਵਿੰਦਰਪਾਲ ਜੀ ਡੀਸੀਪੀ ਜਗਜੀਤ ਵਾਲੀਆ ਜੀ ਸਾਡੇ ਜਗਵਿੰਦਰ ਜੀ ਏਡੀਸੀਪੀ ਹਰਪਾਲ ਜੀ ਏਡੀਐਸਪੀ ਸਾਹਿਬ ਹਰਮਿੰਦਰ ਸਿੰਘ ਏਸੀਪੀ ਮੈਡਮ ਸੁਪਿੰਦਰ ਕੌਰ ਤੇ ਅਮੋਲਕਦੀਪ ਸਾਡੇ ਇੰਸਪੈਕਟਰ ਸੀਆਈਏ ਤੇ ਇਹਨਾਂ ਟੀਮ ਨੇ ਬਹੁਤ ਵਧੀਆ ਕੰਮ ਕੀਤਾ ਹੈ ਔਰ ਮੈਨੂੰ ਉਮੀਦ ਹੈ ਕਿ ਇਹਦੇ ਨਾਲ ਇੱਕ ਜਿਹੜਾ ਨੈਟਵਰਕ ਹੈ ਦੋ ਰੀਜਨਸ ਦੇ ਵਿੱਚ ਮਾਝਾ ਤੇ ਦੁਆਬਾ ਦੋਨੇ ਅਸੀਂ ਪੂਰਾ ਤਰਾ ਸਮੈਸ਼ ਕਰਾਂਗੇ